ਕੀ ਪੰਜਾਬ ਨੂੰ ਅੱਗ ਦੇ ਵਿੱਚ ਧੱਕਣ ਦੀ ਕੋਸ਼ਿਸ਼ ਹੈ? ਕੀ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲਾਉਣ ਦੀ ਤਿਆਰੀ ਹੈ? ਕਿਉਂਕਿ ਕਹਿੰਦੇ ਆ ਕਿ ਦੇਸ਼ ਦੇ ਸਭ ਤੋਂ ਵੱਡੇ ਮਹਾਕੁੰਭ ਦੇ ਮੇਲੇ ਦੇ ਵਿੱਚ ਬਲਾਸਟ ਹੋਇਆ ਅਤੇ ਉਸ ਬਲਾਸਟ ਦੇ ਪਿੱਛੇ ਖਾਲਿਸਤਾਨੀਆਂ ਦਾ ਹੱਥ ਦੱਸਿਆ ਜਾ ਰਿਹਾ। ਗੱਲ ਇਹ ਵੀ ਕਹੀ ਕਹਿੰਦੇ ਜਾ ਰਹੀ ਹੈ ਕਿ pilibhit ਦੇ ਵਿੱਚ ਜਿਹੜਾ ਐਨਕਾਊਂਟਰ ਹੋਇਆ ਸੀ, ਉਸ ਫੇਕ ਐਨਕਾਊਂਟਰ ਦਾ ਕਹਿੰਦੇ ਆ ਕਿ ਬਦਲਾ ਲੈਣ ਦੇ ਲਈ ਖਾਲਿਸਤਾਨੀ ਸਮਰਥਕਾਂ ਨੇ ਮਹਾਕੁੰਭ ਦੇ ਮੇਲੇ ਦੇ ਵਿੱਚ ਇਹ ਬਲਾਸਟ ਕਰਵਾਇਆ ਹੈਗਾ। ਬਲਾਸਟ ਕੀ ਹੋਇਆ, ਕਿਵੇਂ ਹੋਇਆ, ਇਸ ਤੇ ਗੱਲਬਾਤ ਕਰਾਂਗੇ ਔਰ ਕੀ ਇਸ ਦੇ ਨਾਲ ਦੋ ਭਾਈਚਾਰਿਆਂ ਦੇ ਵਿੱਚ ਬਹੁਤ ਵੱਡੇ ਪੱਧਰ ਦਾ ਪਾੜਾ ਵੀ ਵਧੇਗਾ, ਕਿਉਂਕਿ ਮਹਾਕੁੰਭ ਦਾ ਮੇਲਾ ਕੋਈ ਆਮ ਨਹੀਂ ਹੈ, ਬਹੁਤ ਵੱਡਾ ਦੇਸ਼ ਦਾ ਇਹ ਮੇਲਾ ਹੁੰਦਾ ਔਰ ਜੇ ਉੱਥੇ ਖਾਲਿਸਤਾਨੀ ਲੋਕਾਂ ਦਾ ਹੱਥ ਦਿਖਾਇਆ ਜਾਊਗਾ ਜਾਂ ਦੱਸਿਆ ਜਾਊਗਾ ਕਿ ਦੋ ਭਾਈਚਾਰਿਆਂ ਦੇ ਵਿੱਚ ਇਹਦੇ ਨਾਲ ਪਾੜ ਨਹੀਂ ਪਏਗਾ ਔਰ ਨਾਲ ਹੀ ਨਾਲ ਕੀ ਇਹਦੇ ਨਾਲ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲਾਉਣ ਦੀ ਕਿਤੇ ਤਿਆਰੀ ਤਾਂ ਨਹੀਂ ਕੀਤੀ ਜਾ ਰਹੀ, ਕਿਉਂਕਿ ਜੇ ਜਿਸ ਤਰੀਕੇ ਦੇ ਨਾਲ ਇਸ ਬਲਾਸਟ ਦੇ ਪਿੱਛੇ ਪੰਜਾਬ ਦੇ ਨਾਲ ਸੰਕੇਤ ਜੋੜੇ ਜਾ ਰਹੇ ਆ, ਤਾਂ ਇਸ ਤੇ ਅਹਿਮ ਗੱਲਬਾਤ ਅਸੀਂ ਕਰਨੀ ਹੈ ਔਰ ਉਧਰ ਨਾਲ ਹੀ ਨਾਲ ਗੱਲਬਾਤ ਕਰਨੀ ਹੈ ਕਿ Aam Aadmi Party ਦੇ ਮੁੱਖ ਮੰਤਰੀ Bhagwant Maan ਹੁਣਾਂ ਨੂੰ ਬਹੁਤ ਵੱਡਾ ਝਟਕਾ ਲੱਗਿਆ। ਝਟਕਾ ਕਿਵੇਂ ਲੱਗਿਆ, ਇਸ ਤੇ ਬਹੁਤ ਅਹਿਮ ਜਿਹੜੀ ਜਾਣਨ ਵਾਲੀ ਖਬਰ ਹੈ, ਕਿਉਂਕਿ ਜਿਹੜੇ mohalla ਕਲੀਨਿਕ ਦੇ ਬਾਰੇ ਇਹ ਹਿੱਕ ਥਾਪੜ ਥਾਪੜ ਕੇ ਆਪਣੀਆਂ ਪ੍ਰਾਪਤੀਆਂ ਦੱਸਦੇ ਸੀ, ਹੁਣ ਉਹ ਮੁਹੱਲਾ ਕਲੀਨਿਕਾਂ ਤੋਂ ਆਪਣੀਆਂ ਫੋਟੋਆਂ ਵੀ ਉਤਾਰੀਆਂ ਜਾ ਰਹੀਆਂ, ਸਾਰਾ ਕੁਝ ਆਪਣਾ ਨਾਮ ਵੀ ਜਿਹੜਾ ਆਮ ਆਦਮੀ ਕਲੀਨਿਕ ਉਤਾਰਿਆ ਜਾ ਰਿਹਾ ਹੈ ਔਰ ਕੇਂਦਰ ਨੇ ਆਪਣਾ ਇੱਥੇ ਲਾ ਦਿੱਤਾ ਹੈ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਇਹ ਸਿਰਫ ਬੋਰਡ ਤੇ ਫੋਟੋਆਂ ਹੀ ਲੈਣਗੀਆਂ ਜਾਂ ਮੁੱਖ ਮੰਤਰੀ ਸਾਹਿਬ ਕਰੋੜਾਂ ਦੇ ਇਲਾਜ ਦਾ ਜਿਹੜਾ ਅੰਕੜਾ ਦਿੰਦੇ ਹੁੰਦੇ ਆ ਕਿ ਉਹ ਵੀ ਘਟੂਗਾ? ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ ਔਰ ਝੂਠ ਕਬੂਲਣਗੇ ਜਾਂ ਨਹੀਂ ਮੁੱਖ ਮੰਤਰੀ ਔਰ ਮੰਤਰੀ, ਇਸ ਤੇ ਗੱਲਬਾਤ ਕਰਾਂਗੇ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਅਕਾਲੀ ਦਲ ਦੇ ਵੱਲੋਂ ਜਿਹੜੀ ਭਰਤੀ ਸ਼ੁਰੂ ਕੀਤੀ ਗਈ ਹੈ ਤਾਂ ਉਸ ਤੋਂ ਬਾਅਦ ਹੁਣ ਕੀ ਬਣ ਰਿਹਾ, ਜਥੇਦਾਰ ਸਾਹਿਬ ਇਸ ਭਰਤੀ ਨੂੰ ਰੋਕ ਕਿਉਂ ਨਹੀਂ ਪਾ ਰਹੇ? ਔਰ ਵਡਾਲਾ ਦੇ ਪਾਸਿਓਂ ਇੱਕ ਬਿਆਨ ਜਿਹੜਾ ਲਾਇਆ ਗਿਆ ਜਿਹਦੇ ਵਿੱਚ ਲਿਖਿਆ ਗਿਆ ਕਿ ਕਿਹਾ ਗਿਆ ਕਿ ਜਥੇਦਾਰ ਅਕਾਲ ਤਖਤ ਸਾਹਿਬ ਕਹਿ ਰਹੇ ਹੈ ਔਰ ਹਰਜਿੰਦਰ ਧਾਮੀ ਕਹਿੰਦੇ ਕਹਿ ਰਹੇ ਹੈ ਕਿ ਪੰਥ ਇਹੋ ਜਿਹੀ ਭਰਤੀ ਨੂੰ ਸਵੀਕਾਰ ਨਹੀਂ ਕਰੇਗਾ। ਕੀ ਜਥੇਦਾਰ ਸਾਹਿਬ ਆਪਣੇ ਆਪ ਨੂੰ ਅਸਮਰੱਥ ਦਿਖਾਈ ਦੇ ਰਿਹਾ ਹੈ, ਭਰਤੀ ਰੋਕਣ ਤੋਂ ਕਿਉਂ ਨਹੀਂ ਤਲਬ ਕੀਤਾ ਜਾ ਰਿਹਾ? ਇਸ ਤੇ ਵੀ ਅਹਿਮ ਜਿਹੜੀ ਗੱਲਬਾਤ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਹੈ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰਗਾ। ਅਣਖੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਦਾ ਕਿ ਜਿਸ ਤਰੀਕੇ ਦੇ ਨਾਲ ਮਹਾਕੁੰਭ ਦੇ ਮੇਲੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜੀ ਅੱਗ ਲੱਗੀ ਹੈ ਔਰ ਕਹਿੰਦੇ ਕਿ ਇਹ ਬਲਾਸਟ ਦੇ ਨਾਲ ਅੱਗ ਲੱਗੀ ਹੈ, ਸਿਲੰਡਰ ਫਟਿਆ ਜਾਂ ਇਹੋ ਜਿਹੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਦੱਸੀਆਂ ਜਾ ਰਹੀਆਂ ਹੈਗੀਆਂ ਨੇ। ਔਰ ਦੂਜੇ ਪਾਸੇ ਦਾਅਵਾ ਇਹ ਵੀ ਕੀਤਾ ਜਾ ਰਿਹਾ ਹੈ ਕਿ ਕਹਿੰਦੇ ਕਿ ਇੱਕ ਈਮੇਲ ਦੇ ਰਾਹੀਂ ਦਾਅਵਾ ਕੀਤਾ ਗਿਆ ਖਾਲਿਸਤਾਨੀ ਸਮਰਥਕਾਂ ਦੇ ਵੱਲੋਂ ਕਿ ਇਸ ਬਲਾਸਟ ਦੇ ਪਿੱਛੇ ਅਸੀਂ ਹਾਂ ਔਰ pilibhit ਦੇ ਵਿੱਚ ਜਿਹੜਾ ਫੇਕ ਐਨਕਾਊਂਟਰ ਜਿਹੜਾ ਹੋਇਆ, ਜਿਨ੍ਹਾਂ ਤੇ ਇਲਜ਼ਾਮ ਸੀਗੇ ਪੰਜਾਬ ਦੇ ਪੁਲਿਸ ਥਾਣਿਆਂ ਦੇ ਉੱਪਰ ਬੰਬ ਬਲਾਸਟ ਕਰਨ ਦੇ, ਗ੍ਰਨੇਡ ਨਾਲ ਹਮਲਾ ਕਰਨ ਦੇ, ਉਹਨਾਂ ਦਾ ਜਿਹੜਾ ਫੇਕ ਐਨਕਾਊਂਟਰ ਹੋਇਆ, ਕਹਿੰਦੇ ਕਿ ਉਹਨਾਂ ਦਾ ਬਦਲਾ ਜਿਹੜਾ ਲਿਆ ਇਸ ਤਰੀਕੇ ਦੇ ਨਾਲ ਧਮਾਕਾ ਕਰਵਾ ਕੇ। ਤਾਂ ਕਿਵੇਂ ਦੇਖਦੇ ਹੋ ਕਿ ਇੱਥੇ ਗੱਲ ਖਤਮ ਨਹੀਂ ਹੁੰਦੀ? ਕੁੰਭ ਦਾ ਮੇਲਾ ਇੱਕ ਭਾਈਚਾਰੇ ਦਾ ਬਹੁਤ ਵੱਡੇ ਪੱਧਰ ਦਾ ਮੇਲਾ, ਕੀ ਇਸ ਦੇ ਨਾਲ ਖਾਲਿਸਤਾਨੀ ਜਿਹੜੇ ਤੁਹਾਨੂੰ ਪਤਾ ਕਿ ਸਿੱਖ ਧਰਮ ਦੇ ਨਾਲ ਸੰਬੰਧਿਤ ਰੱਖਦੇ, ਹਾਲਾਂਕਿ ਸਾਰੇ ਸਿੱਖ ਖਾਲਿਸਤਾਨੀ ਸਮਰਥਕ ਨਹੀਂ ਨੇ ਔਰ ਸਾਰੇ ਸਿੱਖ ਔਰ ਹਿੰਦੂ ਜਿਹੜੇ ਪੰਜਾਬ ਦੇ ਵਿੱਚ ਬੜੇ ਵਧੀਆ ਤਰੀਕੇ ਨਾਲ ਰਹਿੰਦੇ ਆ, ਪਰ ਜੇ ਇਸ ਤਰੀਕੇ ਦੀਆਂ ਅਫਵਾਹਾਂ ਜਾਂ ਖਬਰਾਂ, ਹੁਣ ਪਤਾ ਨਹੀਂ ਸੱਚਾਈ ਕਿੰਨੀ ਕੁ ਹੈ, ਕਿਉਂਕਿ ਦਾਅਵਾ ਸਰਕਾਰੀ ਏਜੰਸੀਆਂ ਨੇ ਜਿਹੜੀਆਂ ਕਰ ਰਹੀਆਂ ਨੇ ਕਿ ਈਮੇਲ ਰਾਹੀਂ ਕਿਹਾ ਗਿਆ ਕਿ ਖਾਲਿਸਤਾਨੀ ਸਮਰਥਕਾਂ ਦਾ ਸਾਡਾ ਇਸ ਧਮਾਕੇ ਦੇ ਪਿੱਛੇ ਹੱਥ ਹੈਗਾ, ਪੀਲੀਭੀਤ ਫੇਕ ਐਨਕਾਊਂਟਰ ਆ ਜਿਹੜਾ ਉਹਦੇ ਮਤਲਬ ਉਹਦੇ ਜਾਂ ਉਹਦੇ ਬਦਲੇ ਦੇ ਵਜੋਂ ਇਹ ਕੰਮ ਜਿਹੜਾ ਕੀਤਾ ਗਿਆ ਔਰ ਪੰਜਾਬ ਦੇ ਨਾਲ ਇਹਦੇ ਸੰਕੇਤ ਜਿਹੜੇ ਦਿੱਤੇ ਗਏ ਆ ਜੋੜਨ ਦੇ, ਤਾਂ ਕਿਵੇਂ ਦੇਖਦੇ ਹੋ ਇਸ ਚੀਜ਼ ਦੇ ਨਾਲ ਕਿ ਪੰਜਾਬ ਦੇ ਵਿੱਚ ਇੰਨੇ ਵੱਡੇ ਪੱਧਰ ਦੀਆਂ ਜੇ ਸਾਜ਼ਿਸ਼ਾਂ ਉੱਠ ਰਹੀਆਂ, ਸਰਕਾਰ ਦਾ ਫੇਲੀਅਰ ਦਿਖਾ ਕੇ ਜਿਸ ਤਰੀਕੇ ਦੇ ਨਾਲ ਹਮਲੇ ਹੋ ਰਹੇ ਆ ਥਾਣਿਆਂ ਦੇ ਉੱਪਰ, ਤਾਂ ਕਿਤੇ ਰਾਸ਼ਟਰਪਤੀ ਰਾਜ ਲਾਉਣ ਦੀ ਤਿਆਰੀ ਤੁਰੀ ਤਾਂ ਨਹੀਂ ਚੱਲ ਰਹੀ ਅੰਦਰ ਖਾਤੇ? ਪੰਜਾਬ ਨੂੰ ਅੱਗ 'ਚ ਸੁੱਟਣ ਦੀ ਕੋਸ਼ਿਸ਼ ਤਾਂ ਨਹੀਂ ਚੱਲ ਰਹੀ? ਬਹੁਤ ਵੱਡੇ ਪੱਧਰ ਦੀ ਸਾਜ਼ਿਸ਼ ਦੀ ਤਿਆਰੀ ਤਾਂ ਨਹੀਂ ਚੱਲ ਰਹੀ?
ਸੁਖਵਿੰਦਰ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਕਿ ਪੰਜਾਬ ਇਸ ਵੇਲੇ ਬਰੂਦ ਦੇ ਢੇਰ ਤੇ ਬੈਠਾ ਦਿਖਾਈ ਦੇ ਰਿਹਾ। ਪੰਜਾਬ ਦੇ ਵਿੱਚ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਆ, ਉਹ ਸਾਰਿਆਂ ਦੇ ਸਾਹਮਣੇ ਆ। ਆਏ ਦਿਨ ਥਾਣਿਆਂ ਤੇ ਜਿਹੜੇ ਹਮਲੇ ਹੁੰਦੇ ਆ ਤੇ ਹਮਲਿਆਂ ਤੋਂ ਬਾਅਦ ਜਿਹੜੀਆਂ ਸਥਿਤੀਆਂ ਕਿਹੋ ਜਿਹੀ ਬਦਲਦੀਆਂ ਨੇ, ਉਹ ਸਾਰਿਆਂ ਦੇ ਸਾਹਮਣੇ ਨੇ। ਹੁਣ ਮਹਾਕੁੰਭ ਦਾ ਮੇਲਾ ਜਿਹੜਾ ਵਿਸ਼ਵ ਪੱਧਰ ਦਾ ਮੇਲਾ ਹੈਗਾ, ਇਸ ਵੇਲੇ ਪ੍ਰਯਾਗ ਦੇ ਵਿੱਚ ਚੱਲਦਾ ਪਿਆ। ਉਹਦੇ ਵਿੱਚ ਇੱਕ ਧਮਾਕਾ ਹੁੰਦਾ ਸਿਲੰਡਰ ਬੰਬ ਦੇ ਨਾਲ। ਸਿਲੰਡਰ ਬੰਬ ਤੇ ਜਦੋਂ ਧਮਾਕਾ ਹੁੰਦਾ ਤੇ ਉਹਦੇ ਨਾਲ 100 ਦੇ ਕਰੀਬ ਜਿਹੜੀਆਂ ਕੁਟੀਆਂ ਨੇ, ਉਹ ਸੜ ਜਾਂਦੀਆਂ ਨੇ। ਪਰਮਾਤਮਾ ਦਾ ਸ਼ੁਕਰ ਹੈ ਕਿ ਕੋਈ ਜਾਨੀ ਨੁਕਸਾਨ ਜਿਹੜਾ ਉੱਥੇ ਨਹੀਂ ਹੁੰਦਾ। ਫਿਰ ਇਹਦੇ ਸੰਬੰਧੀ ਬੱਬਰ ਖਾਲਸਾ ਇੰਟਰਨੈਸ਼ਨਲ ਫਤਿਹ ਸਿੰਘ ਫੌਜੀ ਇਹਦੀ ਜ਼ਿੰਮੇਵਾਰੀ ਜਿਹੜੀ ਉਹ ਕਹਿੰਦੇ ਲੈਂਦੇ ਨੇ ਈਮੇਲ ਤੇ ਰਾਹੀਂ ਕਿ ਇਹ ਧਮਾਕਾ ਕੇਵਲ ਤੇ ਕੇਵਲ ਅਸੀਂ ਡਰਾਉਣ ਨੂੰ ਯੂਪੀ ਦੇ ਜਿਹੜਾ ਮੁੱਖ ਮੰਤਰੀ ਆ ਅਦਿੱਤਿਆਨਾਥ ਯੋਗੀ, ਉਸ ਨੂੰ ਦੱਸਣ ਵਾਸਤੇ ਕੀਤਾ ਕਿ ਜਿਹੜੇ ਪੀਲੀਭੀਤ 'ਚ ਜਿਹੜੇ ਨੌਜਵਾਨ ਮਾਰੇ ਗਏ ਸਨ, ਅਸੀਂ ਉਹਨਾਂ ਦਾ ਬਦਲਾ ਲਿਆ। ਤੇ ਉਹਨਾਂ ਨੇ ਇਹ ਜ਼ਿੰਮੇਵਾਰ ਲੈਣ ਵਾਲਿਆਂ ਨੇ ਇਹ ਸਪਸ਼ਟ ਕੀਤਾ ਕਿ ਸਾਡਾ ਮਕਸਦ ਕੇਵਲ ਤੇ ਕੇਵਲ ਉੱਤਰ ਪ੍ਰਦੇਸ਼ ਸਰਕਾਰ ਦੇ ਕੰਨ ਖੋਲ੍ਹਣਾ ਸੀ, ਨਾ ਕਿ ਕਿਸੇ ਦਾ ਜਾਨੀ ਨੁਕਸਾਨ ਕਰਾਉਣਾ। ਦੂਜੇ ਬੰਨੇ ਉੱਤਰ ਪ੍ਰਦੇਸ਼ ਦੇ ਜਿਹੜੇ ਡੀਜੀਪੀ ਨੇ, ਉਹਨਾਂ ਨੇ ਵੀ ਇਸ ਗੱਲ ਤੋਂ ਪੱਲਾ ਝਾੜਿਆ ਕਿ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਹਾਂ ਭਈ ਜੋ ਸਾਡੇ ਤੱਕ ਸੋਰਸ ਆ ਉਹ ਇਸ ਹੋਈ ਜੀ ਕਿ ਸਿਲੰਡਰਾਂ ਦੇ ਕਾਰਨ ਗੈਸ ਲੀਕ ਹੋਈ ਆ ਤੇ ਉਹਦੇ ਕਰਕੇ ਅੱਗ ਲੱਗੀ ਆ ਤੇ ਬੱਬਰ ਖਾਲਸਾ ਇੰਟਰਨੈਸ਼ਨਲ ਝੂਠੀ ਜ਼ਿੰਮੇਵਾਰੀ ਲੈ ਰਿਹਾ। ਪੰਜਾਬ ਦੇ ਜਿਹੜੇ ਡੀਜੀ ਪੁਲਿਸ ਅਧਿਕਾਰੀ ਨੇ, ਉਹ ਇਸ ਗੱਲ ਤੋਂ ਕਹਿ ਕੇ ਪੱਲਾ ਝਾੜਦੇ ਪਿਆ ਜੀ ਇਹ ਘਟਨਾ ਜਿਹੜੀ ਯੂਪੀ 'ਚ ਹੋਈ ਆ, ਇਹਦੇ ਨਾਲ ਸਾਡਾ ਕੋਈ ਤਾਲਮੇਲ ਨਹੀਂ, ਇਹਦੇ ਸੰਬੰਧੀ ਅਸੀਂ ਕੁਝ ਨਹੀਂ ਕਹਿ ਸਕਦੇ। ਤੁਹਾਡਾ ਪ੍ਰਸ਼ਨ ਇਹ ਹੈ ਕਿ ਜਿਹੋ ਜਿਹੇ ਹਾਲਾਤ ਦੱਸ ਕੇ ਪੰਜਾਬ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਤਾਂ ਨਹੀਂ ਕਿਤੇ ਹੋ ਰਹੀ? ਸੁਖਵਿੰਦਰ ਜੀ, ਇਸ ਤੋਂ ਮਹਾਕੁੰਭ ਦੇ ਮੇਲੇ ਤੋਂ ਵੱਡਾ ਇੱਕ ਹੋਰ ਗੱਲ ਜਿਹੜੀ ਸਾਹਮਣੇ ਆਈ ਹੈ, ਬੀਤੇ ਦਿਨ ਇੱਕ ਭਾਜਪਾ ਦੇ ਲੀਡਰ ਨੇ ਪੰਜਾਬ ਦੀਆਂ ਗੱਡੀਆਂ ਜਿਹੜੀਆਂ ਦਿੱਲੀ ਵਿੱਚ ਘੁੰਮਦੀਆਂ ਨੇ, ਉਹਨਾਂ ਨੂੰ ਲੈ ਕੇ ਗੰਭੀਰ ਪ੍ਰਸ਼ਨ ਜਿਹੜੇ ਉਠਾਏ ਨੇ ਕਿ ਪੰਜਾਬ ਦੀਆਂ ਗੱਡੀਆਂ ਜਿਹੜੀਆਂ ਦਿੱਲੀ 'ਚ ਘੁੰਮ ਰਹੀਆਂ ਨੇ ਪੰਜਾਬ ਨੰਬਰ ਦੀਆਂ, ਪੰਜਾਬ ਦਿੱਲੀ ਵਾਸਤੇ ਕਿਤੇ ਅਮਨ ਤੇ ਕਾਨੂੰਨ ਦੀ ਸਥਿਤੀ ਵਾਸਤੇ ਖਤਰਾ ਨਾ ਪੈਦਾ ਕਰਦੇ ਹੋਣ। ਹੁਣ ਆਪਣੇ ਆਪ ਦੇ ਵਿੱਚ ਇਹ ਬੜਾ ਵੱਡਾ ਪ੍ਰਸ਼ਨ ਹੈਗਾ। ਇੱਕ ਪਾਸੇ ਮਹਾਕੁੰਭ ਦੇ ਮੇਲੇ ਵਿੱਚ ਧਮਾਕੇ ਨੂੰ ਬੱਬਰ ਖਾਲਸਾ ਜਾਂ ਦੂਜੀਆਂ ਜਥੇਬੰਦੀਆਂ ਨਾਲ ਜੋੜਨਾ, ਉਹਦੇ ਨਾਲ ਹੀ ਨਾਲ ਭਾਜਪਾ ਦੇ ਨੇਤਾ ਦਾ ਇਹ ਬਿਆਨ ਆਉਣਾ ਕਿ ਦਿੱਲੀ ਵਿੱਚ ਪੰਜਾਬ ਦੀਆਂ ਜਿਹੜੀਆਂ ਨੰਬਰ ਦੀਆਂ ਗੱਡੀਆਂ ਘੁੰਮਦੀਆਂ ਨੇ, ਇਹ ਕਿਤੇ ਦਿੱਲੀ ਦੇ ਅਮਨ ਕਾਨੂੰਨ ਦੀ ਸਥਿਤੀ ਨੂੰ ਖਤਰਾ ਨਹੀਂ।
ਤੇ ਦੂਜੇ ਪਾਸੇ ਇਹਦੇ ਉੱਤੇ ਬਿਆਨਬਾਜ਼ੀ ਵੀ ਬੜੀ ਸਖਤ ਹੋ ਗਈ ਹੈ। ਸਾਰੇ ਵਿਰੋਧੀ ਪਾਰਟੀਆਂ ਨੇ ਇਸ ਭਾਜਪਾ ਦੇ ਨੇਤਾ ਦਾ ਬਿਆਨ ਨੂੰ ਬੜੇ ਕਰੜੇ ਹੱਥੀਂ ਲਿਆ। ਉਹਨਾਂ ਨੇ ਇਹ ਗੱਲ ਕਹੀ ਕਿ ਦਿੱਲੀ ਸਾਰਿਆਂ ਦੀ ਸਾਂਝੀ ਰਾਜਧਾਨੀ ਹੈ, ਸਾਰੇ ਦੇਸ਼ਾਂ ਸਾਰੇ ਰਾਜਾਂ ਦੇ ਲੋਕ ਉੱਥੇ ਆ ਸਕਦੇ, ਫਿਰ ਪੰਜਾਬ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ? ਤਾਂ ਸਿੱਧੂ ਜੀ, ਜਦੋਂ ਫਿਰ ਇਹੋ ਜਿਹੀਆਂ ਗੱਲਾਂ ਹੋਣਗੀਆਂ, ਜਦੋਂ ਭਾਜਪਾ ਵਰਕਰ ਇਹੋ ਜਿਹੇ ਬਿਆਨ ਦੇਣਗੇ ਜਾਂ ਨੇਤਾ ਬਿਆਨ ਦੇਣਗੇ, ਤੇ ਦੂਜੇ ਪਾਸੇ ਦੇਸ਼ ਦੇ ਕਿਸੇ ਹਿੱਸੇ ਵਿੱਚ ਵੀ ਜੇਕਰ ਕੋਈ ਵਾਰਦਾਤ ਹੁੰਦੀ ਹੈ ਤਾਂ ਉਹਨੂੰ ਖਾਲਿਸਤਾਨੀ ਸਮਰਥਕਾਂ ਨਾਲ ਜੋੜ ਕੇ ਵੇਖਿਆ ਜਾਵੇ, ਤਾਂ ਸਧਾਰਨ ਰੂਪ 'ਚ ਤਾਂ ਇਹ ਪਹਿਲਾ ਪ੍ਰਭਾਵ ਇਹੋ ਜਾਂਦਾ ਕਿ ਅੰਤਰਰਾਸ਼ਟਰੀ ਪੱਧਰ ਤੇ ਜਾਂ ਰਾਸ਼ਟਰੀ ਪੱਧਰ ਤੇ ਸਿੱਖਾਂ ਨੂੰ ਬਦਨਾਮ ਕਰਨ ਦੀ ਜਿਹੜੀ ਸਾਜ਼ਿਸ਼ ਕੀਤੀ ਜਾ ਰਹੀ ਆ। ਤੇ ਜਦੋਂ ਸਿੱਖਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਕੀਤੀ ਜਾਣੀ ਆ, ਤੇ it means Punjab ਨੂੰ ਬਦਨਾਮ ਕਰਨ ਦੀ ਜਿਹੜੀ ਸਾਜ਼ਿਸ਼ ਹੈਗੀ ਆ। ਬਹੁਤ ਸੋਹਣੀ ਤੁਸੀਂ ਗੱਲ ਕੀਤੀ ਕਿ ਸਾਰੇ ਸਿੱਖ ਜਿਹੜੇ ਖਾਲਿਸਤਾਨੀ ਸਮਰਥਕ ਨਹੀਂ ਆ। ਪੰਜਾਬ ਦੇ ਵਿੱਚ ਮਿਲੀਟੈਂਸੀ ਦੇ ਦੌਰਾਨ ਕਿਤੇ ਵੀ ਕੋਈ ਵੀ ਹਿੰਦੂ ਔਰ ਸਿੱਖਾਂ ਦੇ ਵਿਚਕਾਰ ਕਿਤੇ ਵੀ ਕੋਈ ਦੰਗਾ, ਕੋਈ ਵੀ ਲੜਾਈ ਝਗੜਾ ਕਿਤੇ ਵੇਖਣ 'ਚ ਨਹੀਂ ਨਜ਼ਰ ਆਇਆ। ਭਾਈਚਾਰਕ ਸਾਂਝ ਉਸੇ ਤਰੀਕੇ ਨਾਲ ਮਜ਼ਬੂਤ ਰਹੀ। ਪਰ ਜਿਹੜੀਆਂ ਅਸੀਂ ਕਹਿ ਸਕਦੇ ਕਿ ਜਿਹੜੀਆਂ ਦੇਸ਼ ਵਿਰੋਧੀ ਜਾਂ ਪੰਜਾਬ ਵਿਰੋਧੀ ਤਾਕਤਾਂ ਨੇ ਹਮੇਸ਼ਾ ਇਸ ਗੱਲ ਵਿੱਚ ਲੱਗੀਆਂ ਰਹੀਆਂ ਨੇ ਕਿ ਹਾਂ ਵੀ ਪੰਜਾਬ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਬਦਨਾਮ ਜਿਹੜਾ ਕੀਤਾ ਜਾਵੇ, ਤਾਂ ਉਹੀ ਬਦਨਾਮ ਦੀ ਸਾਜ਼ਿਸ਼ ਦਾ ਸਿੱਟਾ ਜੇਕਰ ਇਹੋ ਜਿਹੇ ਨੇਤਾ ਇਹੋ ਜਿਹੀਆਂ ਚੀਜ਼ਾਂ ਤੇ ਬਲਦੀ ਤੇ ਤੇਲ ਪਾਉਣਗੇ, ਤਾਂ ਕੁਦਰਤੀ ਤੌਰ ਤੇ ਉਸ ਦਾ ਪ੍ਰਭਾਵ ਜਿਹੜਾ ਪੰਜਾਬ ਤੇ ਤੇ ਲੋਕਾਂ ਤੇ ਪਵੇਗਾ ਪਵੇਗਾ। ਹੁਣ ਗੱਲ ਹੈ ਕਿ ਪੰਜਾਬ ਵਿੱਚ ਰਾਸ਼ਟਰਪਤੀ ਰਾਜ ਲਾਉਣ ਦੀ ਗੱਲ। ਸੁਖਵਿੰਦਰ ਜੀ, ਜਿਸ ਤਰੀਕੇ ਦੇ ਹਾਲਾਤ ਇਸ ਵੇਲੇ ਪੰਜਾਬ 'ਚ ਬਣੇ ਨੇ, ਖਾਸ ਤੌਰ ਤੇ ਅਮਨ ਤੇ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਕੁਝ ਵੀ ਲੋਕ ਹੋ ਸਕਦਾ, ਕਿਸੇ ਵੀ ਸਥਿਤੀ ਤੱਕ ਕੇਂਦਰ ਸਰਕਾਰ ਜਿਹੜੀ ਉਹ ਜਾ ਸਕਦੀ ਹੈ ਜੇ, ਕਿਉਂਕਿ ਹੁਣ ਦਿੱਲੀ ਦੇ ਵਿੱਚ ਵੀ ਜਿਹੜੀਆਂ ਚੋਣਾਂ ਉਹ ਸਿਰ ਤੇ ਖਲੋਤੀਆਂ ਨੇ, ਭਾਜਪਾ ਜਿਹੜੀ ਇਸ ਚੋਣਾਂ ਨੂੰ ਕਰੋ ਤੇ ਮਰੋ ਦੀ ਨੀਤੀ ਨਾਲ ਲੈ ਰਹੀ ਹੈ। ਦੂਜੇ ਪਾਸੇ ਮਹਾਕੁੰਭ ਦਾ ਮੇਲਾ ਜਿਹੜਾ ਬੜਾ ਵੱਡਾ ਇੱਕ ਪਵਿੱਤਰ ਤਿਉਹਾਰ ਹੈਗਾ, ਜੇਕਰ ਉਸ ਮੇਲੇ ਤੇ ਖਾਲਿਸਤਾਨੀ ਸਮਰਥਕਾਂ ਨੂੰ ਦੱਸ ਕੇ ਬਦਨਾਮ ਕਰਨ ਦਾ, ਪੰਜਾਬ ਤੇ ਜਾਂ ਸਿੱਖਾਂ ਨੂੰ ਬਦਨਾਮ ਕਰਨ ਦੀ ਜੇਕਰ ਇਸ ਤਰ੍ਹਾਂ ਦੀ ਗੱਲ ਹੋ ਸਕਦੀ ਹੈ, ਅਜੇ ਤੱਕ ਉਹ ਜਿਹੜੀ ਈਮੇਲ ਆਈ ਹੈ ਕਿਸੇ ਨੇ ਵੀ ਉਸ ਦੀ ਪੁਸ਼ਟੀ ਨਹੀਂ ਕੀਤੀ ਕਿ ਹਾਂ ਭਈ ਉਹ ਵਾਕਿਆ ਕਿਸੇ ਅਧਿਕਾਰਤ ਪੱਧਰ ਤੇ ਹੀ ਹੈ, ਕੀ ਹੈ ਜਾਂ ਕੀ ਨਹੀਂ। ਪਰ ਜੋ ਕੁਝ ਹੋਇਆ ਸੁਖਵਿੰਦਰ ਜੀ, ਕਿਸੇ ਵੀ ਸੂਰਤ ਵਿੱਚ ਇਸ ਨੂੰ ਠੀਕ ਜਿਹੜਾ ਉਹ ਨਹੀਂ ਕਿਹਾ ਜਾ ਸਕਦਾ, ਕਿਉਂਕਿ ਅਜਿਹੀਆਂ ਵਾਰਦਾਤ ਜੇਕਰ ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਭਾਈਚਾਰਕ ਸਾਂਝ ਦੀਆਂ ਤੰਦਾਂ ਨੂੰ ਜ਼ਰੂਰ ਕਮਜ਼ੋਰ ਕਰਦੀਆਂ ਨੇ, ਤੇ ਭਾਈਚਾਰਕ ਸਾਂਝਾਂ ਦੀਆਂ ਤੰਦਾਂ ਨੂੰ ਮਜ਼ਬੂਤ ਕਰਨ ਵਾਸਤੇ ਜ਼ਰੂਰੀ ਆ ਕਿ ਕੌਮੀ ਮੀਡੀਆ, ਚਾਹੇ ਅੰਤਰਰਾਸ਼ਟਰੀ ਮੀਡੀਆ ਤੇ ਚਾਹੇ ਸਥਾਨਕ ਮੀਡੀਆ ਹੋਵੇ, ਇਹਨਾਂ ਤੱਥਾਂ ਦੀ ਜਾਂਚ ਕਰਕੇ ਸਾਰਿਆਂ ਦੇ ਸਾਹਮਣੇ ਲਿਆਂਦੇ ਤੱਥ ਲਿਆਂਦੇ ਜਾਣ। ਤੇ ਵੱਡੀ ਜ਼ਿੰਮੇਵਾਰੀ ਉਹਨਾਂ ਭਾਜਪਾ ਨੇਤਾਵਾਂ ਦੀ ਬਣਦੀ ਆ ਜਿਨ੍ਹਾਂ ਦੇ ਮੂੰਹ ਜਿਹੜੇ ਫਰਾਸ਼ਾਂ ਤੱਕ ਪਾਟੇ ਆ, ਜਿਹੜੇ ਪੰਜਾਬ ਦੀਆਂ ਗੱਡੀਆਂ ਨੂੰ ਹੀ ਇਸ ਤਰੀਕੇ ਨਾਲ ਕਹਿ ਦਿੰਦੇ ਆ ਕਿ ਹਾਂ ਭਈ ਇਹ ਕੋਈ ਅੱਤਵਾਦੀ ਜਾਂ ਇਹੋ ਜਿਹੀਆਂ ਘਟਨਾਵਾਂ ਹੋ ਸਕਦੀਆਂ ਨੇ। ਸੋ ਨੇਤਾਵਾਂ ਨੂੰ ਰਾਜਨੀਤੀ ਕਰਨੀ ਅਲੱਗ ਆ, ਪਰ ਸਭ ਤੋਂ ਪਹਿਲਾਂ ਭਾਈਚਾਰਕ ਸਾਂਝ ਜਿਹੜੀ ਆ ਉਸ ਨੂੰ ਮਜ਼ਬੂਤੀ ਸਾਹਮਣੇ ਰੱਖਦਿਆਂ ਹੋਇਆਂ ਹੀ ਅਜਿਹੀ ਬਿਆਨਬਾਜ਼ੀ ਸਿੱਧੂ ਸਾਹਿਬ ਕਰਨੀ ਚਾਹੀਦੀ ਆ।
ਬਿਲਕੁਲ।
ਨਹੀਂ ਤਾਂ ਪੰਜਾਬ ਦੇ ਹਾਲਾਤ ਤਾਂ ਸਿੱਧੂ ਸਾਹਿਬ ਸਾਰਿਆਂ ਦੇ ਸਾਹਮਣੇ ਹੈ ਹੀ ਹੈ। ਪੰਜਾਬ 'ਚ ਪਹਿਲਾਂ ਵੀ ਲੋਕਾਂ ਨੇ ਸੰਤਾਪ ਝੱਲਿਆ, ਤੇ ਜੇਕਰ ਅਜਿਹੀਆਂ ਗੱਲਾਂ ਸਾਹਮਣੇ ਆਉਣਗੀਆਂ ਤਾਂ ਫਿਰ ਵਾਕਿਆ ਹੀ ਇਹ ਜਿਹੜਾ ਅਸਰ ਆ ਕਿਤੇ ਨਾ ਕਿਤੇ ਪੰਜਾਬ ਤੇ ਪਵੇਗਾ। ਲੋਕੀ ਇਸੇ ਚੀਜ਼ ਨੂੰ ਇਸੇ ਤਰੀਕੇ ਨਾਲ ਲੈਣਗੇ ਕਿ ਕਿਤੇ ਰਾਸ਼ਟਰਪਤੀ ਰਾਜ ਲਾਉਣ ਦੀ ਸਾਜ਼ਿਸ਼ ਤਾਂ ਕੇਂਦਰ ਵੱਲੋਂ ਨਹੀਂ ਕੀਤੀ ਜਾ ਰਹੀ, ਜੋ ਕੁਝ ਅਜਿਹਾ ਕੁਝ ਹੁੰਦਾ ਦਰਸਾਇਆ ਜਾ ਰਿਹਾ ਹੈ। ਜੀ।
ਬਿਲਕੁਲ ਬਿਲਕੁਲ। ਚਲੋ ਉਧਰ ਅਸੀਂ ਆਪਣੇ ਟੀਮ ਦੇ ਵੱਲੋਂ, ਚੈਨਲ ਦੇ ਵੱਲੋਂ, ਅਦਾਰੇ ਦੇ ਵੱਲੋਂ ਅਰਦਾਸ ਕਰਦੇ ਹਾਂ ਕਿ ਸਾਰਿਆਂ ਦੀ ਭਾਈਚਾਰਕ ਸਾਂਝ ਜਿਹੜੀ ਆ ਬਣੀ ਰਹੇ, ਸਭ ਦੀਆਂ ਤੰਦਰੁਸਤੀਆਂ ਜਿਹੜੀਆਂ ਉਹ ਬਖਸ਼ੇ ਔਰ ਪੰਜਾਬ ਦੇ ਸਿਰ ਤੇ ਮਿਹਰ ਭਰਿਆ ਹੱਥ ਜਿਹੜਾ ਪ੍ਰਮਾਤਮਾ ਰੱਖੇ ਔਰ ਪੰਜਾਬ ਨੂੰ ਦੁਬਾਰਾ ਉਹ ਅੱਗ ਨਾ ਦੇਖਣੀ ਪਵੇ ਜਿਹੜੀ ਪਿਛਲੇ ਦੌਰ ਦੇ ਵਿੱਚ ਪੰਜਾਬ ਨੇ ਕਈ ਵਾਰ ਜਿਹੜੀ ਆ ਉਹ ਦੇਖੀ ਆ। ਹਾਲਾਂਕਿ ਪੰਜਾਬ ਉੱਠ ਉੱਠ ਵਾਰ-ਵਾਰ ਖੜਾ ਹੋਇਆ, ਪਰ ਹੁਣ ਪੰਜਾਬ ਦੀ ਉਹ ਹਾਲਾਤ ਨਹੀਂ ਹੈਗੇ ਕਿ ਬੁੱਢੇ ਪੰਜਾਬ ਦੇ ਉਹ ਹਾਲਾਤ ਨਹੀਂ ਹੈਗੇ ਕਿ ਦੁਬਾਰਾ ਖੜਾ ਹੋਣ ਦੀ ਕਗਾਰ ਤੇ ਹੋਵੇ। ਪਰਮਾਤਮਾ ਅੱਗੇ ਅਰਦਾਸ ਹੈ ਕਿ ਮਿਹਰ ਭਰਿਆ ਜਿਹੜਾ ਉਹ ਹੱਥ ਰੱਖਣ। ਚਲੋ ਅਗਲੀ ਖਬਰ ਅਣਖੀ ਸਾਹਿਬ ਲੈ ਲੈਂਦੇ ਹਾਂ। ਆਪਾਂ ਅਕਸਰ ਬਹੁਤ ਵਾਰੀ ਗੱਲ ਕੀਤੀ ਹੈ ਕਿ 100 ਗੰਢੇ ਵੀ ਖਾਂਦੇ ਹੈ ਤੇ 100 ਛਿੱਤਰ ਵੀ ਖਾਂਦੇ ਹੈ। ਪਹਿਲਾਂ Aam Aadmi Party ਵਾਲਿਆਂ ਨੂੰ ਵਾਰ-ਵਾਰ ਕੇਂਦਰ ਸਰਕਾਰ ਨੇ ਕਿਹਾ ਕਿ ਭਾਈ ਸਾਡੇ ਪੈਸੇ ਦੇ ਨਾਲ Aam Aadmi Party ਇੰਨੇ ਕਲੀਨਿਕ ਜਿਹੜੇ ਬਣਾ ਕੇ ਆਪਣੇ ਨਾਮ ਤੇ ਰੱਖੀ ਜਾਂਦੇ ਆ, ਆਪਣਾ ਜਿਹੜੇ ਪਿੱਠ ਥਪਥਪਾਈ ਜਾਂਦੇ ਆ, ਆਪਣੇ ਨੰਬਰ ਬਣਾਈ ਜਾਂਦੇ ਆ, ਪਰ ਪੈਸਾ ਤਾਂ ਉਹ ਸਾਡਾ ਹੈਗਾ। ਅਸੀਂ ਆਯੁਸ਼ਮਾਨ ਆਰੋਗਿਆ ਕੇਂਦਰ ਦੇ ਤਹਿਤ ਇਹ ਪੈਸਾ ਦਿੱਤਾ, ਪਰ ਨੰਬਰ ਤੁਸੀਂ ਆਪਦੇ ਬਣਾਈ, ਇਹਨਾਂ ਨੂੰ ਹਟਾਓ, ਅਸੀਂ ਫੰਡ ਰੋਕਦੇ ਆ। ਇਹ ਕਹਿੰਦੇ ਕਿਵੇਂ ਰੋਕ ਦਿਓਗੇ, ਕੋਰਟ ਚਲੇ ਗਏ, ਗੱਲ ਫੇਰ ਨਹੀਂ ਬਣੀ। ਹੁਣ ਉਹੀ ਗੱਲ, 100 ਗੰਢੇ ਵੀ ਖਾਧੇ, 100 ਛਿੱਤਰ ਵੀ ਖਾਧੇ, ਹੁਣ ਸਾਰੇ ਉਹ ਆਮ ਆਦਮੀ ਕਲੀਨਿਕਾਂ ਦੇ ਉੱਪਰੋਂ ਕਹਿੰਦੇ ਜੀ ਉਤਾਰੀ ਜਾਂਦੇ ਆ ਬੋਰਡ ਤੇ ਆਯੁਸ਼ਮਾਨ ਆਰੋਗਿਆ ਕੇਂਦਰ ਦੇ ਜਿਹੜੇ ਉਹ ਬੋਰਡ ਲਾਈ ਜਾਂਦੇ ਆ ਤੇ ਕਹਿੰਦੇ ਕਿ ਜਿੱਥੇ ਜਿੱਥੇ ਕੇਂਦਰ ਸਰਕਾਰ ਦਾ ਪੈਸਾ ਲੱਗਿਆ, ਕਿਉਂਕਿ ਜ਼ਿਆਦਾਤਰ ਕੇਂਦਰ ਸਰਕਾਰ ਦਾ ਪੈਸਾ ਸੀ, ਉੱਥੇ ਉੱਥੇ ਕੇਂਦਰ ਸਰਕਾਰ ਦੇ ਬੋਰਡ ਲਾ ਦਿੰਦੇ ਆ, ਜਿੰਨੇ ਕੁ ਪੈਸੇ ਸਾਡੇ ਲੱਗੇ ਅਸੀਂ ਆਪਦੇ ਲਾ ਦਿੰਦੇ ਆ। ਤੇ ਮੈਂ ਹੈਰਾਨ ਆ ਇਸ ਚੀਜ਼ ਤੇ ਵੀ। ਚਲੋ ਗੱਲ ਇਹ ਵੀ ਹੈ ਕਿ ਇਹ ਗੱਲ ਸਿਰਫ ਫੋਟੋਆਂ ਉਤਾਰਨ ਦੀਆਂ Bhagwant Maan ਦੀਆਂ ਔਰ ਉਥੋਂ ਆਮ ਆਦਮੀ ਕਲੀਨਿਕ ਦੇ ਨਾਮ ਉਤਾਰਨ ਤੱਕ ਹੀ ਸੀਮਿਤ ਰਹੂ, ਪਰ ਮੈਨੂੰ ਲੱਗਦਾ ਕਿ ਗੱਲ ਉੱਥੇ ਤੱਕ ਵੀ ਜਾਣੀ ਚਾਹੀਦੀ ਹੈ। Bhagwant Maan ਜਿਹੜੇ ਵਾਰ-ਵਾਰ ਪਿੱਠ ਥਪਥਪਾ ਕੇ ਹੱਥ ਛਾਤੀ ਥਾਪੜ ਥਾਪੜ ਕੇ ਇਹ ਗੱਲ ਕਹਿੰਦੇ ਹੁੰਦੇ ਸੀਗੇ ਕਿ ਇੰਨੇ ਕਰੋੜ ਲੋਕਾਂ ਨੇ ਇਲਾਜ ਕਰਾ ਲਿਆ, ਹੁਣ ਜਿਹੜੇ ਇਲਾਜ ਜਿਹੜੇ ਕਰਾਏ ਹੈ ਆਯੁਸ਼ਮਾਨ ਆਰੋਗਿਆ ਕੇਂਦਰ, ਜਿੰਨੀ ਕਿ ਜਿੱਥੇ ਕੇਂਦਰ ਸਰਕਾਰ ਨੇ ਪੈਸੇ ਲਾਏ ਹੈ, ਉੱਥੋਂ ਜਿਹੜੇ ਲੋਕਾਂ ਨੇ ਇਲਾਜ ਕਰਾਏ ਹੈ, ਕਿ ਉਹਨਾਂ ਕਰੋੜਾਂ ਲੋਕਾਂ ਦੀ ਆਪਣੀ ਕਰੋੜਾਂ ਦੀ ਗਿਣਤੀ ਦੇ ਵਿੱਚੋਂ ਗਿਣਤੀ ਕੱਢ ਦੇਣਗੇ Bhagwant Maan, ਕਿ ਸਿਰਫ ਆਪਣੀ ਉਹੀ ਗਿਣਤੀ ਦੱਸਣਗੇ ਜਿੱਥੇ ਆਮ ਆਦਮੀ mohalla clinic ਦੇ ਵਿੱਚੋਂ ਜਿਹੜੇ ਇਲਾਜ ਕਰਾਏ ਆ? ਤਾਂ ਇਹ ਵੀ ਗੱਲ ਜਿਹੜੀ Bhagwant Maan ਨੂੰ ਦੱਸਣੀ ਪਊਗੀ, ਪਹਿਲਾਂ ਹੀ ਕਿਉਂ ਨਹੀਂ ਮੰਨ ਜਾਂਦੇ? 100 ਗੰਢੇ ਖਾ ਕੇ ਵੀ ਮੰਨਦੇ ਆ ਤੇ 100 ਚਲੋ ਹਾਂਜੀ।
ਸੁਖਿੰਦਰ ਜੀ, ਜਿਹੜੇ mohalla clinic ਨੇ Aam Aadmi Party ਦਾ ਇੱਕ ਡ੍ਰੀਮ ਪ੍ਰੋਜੈਕਟ ਸੀ। Aam Aadmi Party ਨੇ ਇਹ ਗੱਲ ਕਹੀ ਚੋਣਾਂ ਤੋਂ ਪਹਿਲਾਂ ਕਿ ਪੰਜਾਬ ਦੇ ਵਿੱਚ ਅਸੀਂ ਸਿਹਤ ਮਾਡਲ, ਦਿੱਲੀ ਵਾਲਾ ਮਾਡਲ ਜਿਹੜਾ ਬਣਾ ਕੇ ਪੇਸ਼ ਕਰਦਾ, ਇਹ ਕਰਦਾ, ਉਹ ਕਰਦਾ, ਤੇ ਆ ਮੁਹੱਲਾ ਕਲੀਨਿਕਾਂ ਨੂੰ ਖੋਲ੍ਹਣ ਨੂੰ ਲੈ ਕੇ ਕੇਂਦਰ ਸਰਕਾਰ ਨਾਲ Aam Aadmi Party ਦੀ ਸਰਕਾਰ ਸਿੱਧੇ ਟਕਰਾਅ ਦੇ ਰੂਪ ਦੇ ਵਿੱਚ ਆਈ। ਤੇ ਕਿਉਂਕਿ ਨੈਸ਼ਨਲ ਹੈਲਥ ਮਿਸ਼ਨ ਦਾ ਜਿਹੜਾ ਪੈਸਾ ਸੀ ਉਹ ਸੈਂਟਰ ਗਵਰਨਮੈਂਟ ਵੱਲੋਂ ਅਦਾ ਕੀਤਾ ਜਾਂਦਾ ਸੀ, ਜਿਹਦੇ ਤਹਿਤ ਪੰਜਾਬ ਦੇ ਵਿੱਚ ਲੋਕਾਂ ਨੂੰ ਸਿਹਤ ਸੇਵਾਵਾਂ ਦਿੱਤੀਆਂ ਜਾਂਦੀਆਂ ਸਨ। ਕਈ ਪ੍ਰਾਇਮਰੀ ਹੈਲਥ ਸੈਂਟਰ ਜਿਹੜੇ ਸੀ ਨੈਸ਼ਨਲ ਹੈਲਥ ਮਿਸ਼ਨ ਦੇ ਤਹਿਤ ਜਿਹੜੇ ਚੱਲਦੇ ਰਹੇ।
ਕੇਂਦਰ ਸਰਕਾਰ ਨੇ ਜਦੋਂ ਵੇਖਿਆ ਕਿ ਪੰਜਾਬ ਸਰਕਾਰ ਉਹਨਾਂ ਜੋ ਕੇਂਦਰ ਸਰਕਾਰ ਫੰਡ ਮੁਹੱਈਆ ਕਰਦੀ ਹੈ ਉਹਨਾਂ ਨੂੰ ਆਪਣੇ ਪ੍ਰਚਾਰ ਵਾਸਤੇ, ਇੱਥੇ ਮੈਂ ਪ੍ਰਚਾਰ ਸ਼ਬਦ ਕਹੂੰਗਾ, ਪ੍ਰਚਾਰ ਵਾਸਤੇ ਵਰਤਦੀ ਹੈ, ਨਾ ਕਿ ਲੋਕਾਂ ਦੀ ਭਲਾਈ ਵਾਸਤੇ। ਜੇ ਲੋਕਾਂ ਦੀ ਭਲਾਈ ਵਾਸਤੇ ਵਰਤਦੇ ਹੁੰਦੇ, ਜਿਸ ਤਰ੍ਹਾਂ ਪਿਛਲੀਆਂ ਸਰਕਾਰਾਂ ਦੇ ਦਰਮਿਆਨ ਮੁਹੱਲਾ ਜਿਹੜੇ ਪ੍ਰਾਇਮਰੀ ਹੈਲਥ ਸੈਂਟਰ ਜਾਂ ਦੂਜੇ ਚੱਲਦੇ ਰਹੇ, ਤਾਂ ਸ਼ਾਇਦ ਕੇਂਦਰ ਸਰਕਾਰ ਕਦੇ ਵੀ ਅਜਿਹਾ ਫੈਸਲਾ ਜਿਹੜਾ ਨਾ ਲੈਂਦੀ। ਪੰਜਾਬ ਸਰਕਾਰ ਨੂੰ ਸਮੇਂ-ਸਮੇਂ ਤੇ ਕੇਂਦਰ ਸਰਕਾਰ ਵੱਲੋਂ ਵਾਰਨ ਕੀਤਾ ਜਾਂਦਾ ਰਿਹਾ ਕਿ ਹਾਂ ਵੀ ਤੁਸੀਂ ਅਜਿਹਾ ਕੰਮ ਨਾ ਕਰੋ, ਜਿਹੜਾ ਫੰਡ ਜਿਸ ਨਿਰਧਾਰਤ ਅਦਾਰੇ ਵਾਸਤੇ ਆਇਆ ਉੱਥੇ ਤੁਸੀਂ ਖਰਚ ਕਰੋ। ਪਰ ਪੰਜਾਬ ਸਰਕਾਰ ਆਪਣੀ ਮਨਮਰਜ਼ੀਆਂ ਦੇ ਤੁਲੀ ਸੀ, ਤਾਂ ਮੁਹੱਲਾ ਕਲੀਨਿਕਾਂ ਦੀ ਸ਼ੁਰੂਆਤ ਕੀਤੀ। ਮੁਹੱਲਾ ਕਲੀਨਿਕਾਂ ਦੇ ਉੱਤੇ ਬਕਾਇਦਾ ਤੌਰ ਤੇ ਮੁੱਖ ਮੰਤਰੀ ਸਾਹਿਬ ਦੀਆਂ ਫੋਟੋਆਂ ਲਾਈਆਂ ਗਈਆਂ। ਤਾਂ ਜਦੋਂ ਪਾਣੀ ਸਿਰ ਤੋਂ ਲੰਘ ਗਿਆ ਤਾਂ ਫਿਰ ਕੇਂਦਰ ਸਰਕਾਰ ਦੇ ਪੈਸੇ ਜਿਹੜੇ ਡੱਕ ਲਏ। ਨੈਸ਼ਨਲ ਹੈਲਥ ਮਿਸ਼ਨ ਦੇ ਫੰਡ ਨੂੰ ਲੈਣ ਵਾਸਤੇ ਪੰਜਾਬ ਸਰਕਾਰ ਸੁਪਰੀਮ ਕੋਰਟ ਤੱਕ ਵੀ ਜਿਹੜੀ ਉਹ ਜਾਂਦੀ ਰਹੀ ਆ, ਪਰ ਜਿਹੜੇ ਅਸੂਲਾਂ ਦੀ ਗੱਲ ਨਹੀਂ, ਤਾਂ ਅਖੀਰ ਫਿਰ ਕੇਂਦਰ ਸਰਕਾਰ ਨੇ ਤਕੜਾ ਝਟਕਾ ਦਿੱਤਾ। ਝਟਕੇ ਦੇ ਰੂਪ 'ਚ ਇਹਨਾਂ ਦੇ ਜਿਹੜੇ ਜਿੰਨੇ ਵੀ ਫੰਡ ਸੀ ਉਹ ਰੋਕ ਲਏ ਗਏ। ਤਾਂ ਫਿਰ ਉਹ ਜਿਹੜੇ ਸ਼ਬਦ ਤੁਸੀਂ ਵਰਤੇ ਜੇ, ਹੁਣ ਅਖੀਰ ਪੰਜਾਬ ਦੇ ਵਿੱਚ 294, ਮਾਫ ਕਰਨਾ 242 ਮੁਹੱਲਾ ਕਲੀਨਿਕ ਨਹੀਂ ਜਿਨ੍ਹਾਂ ਤੋਂ ਉੱਤੋਂ ਮੁਹੱਲਾ ਕਲੀਨਿਕਾਂ ਦੇ ਬੋਰਡ ਜਿਹੜੇ ਲਾਏ ਜਾ ਰਹੇ ਆ। ਦੂਜੇ ਪਾਸੇ Bhagwant Maan ਦੀਆਂ ਫੋਟੋਆਂ ਲਾਈਆਂ ਜਾ ਰਹੀਆਂ। ਦੂਜੇ ਪਾਸੇ ਇਹਦੇ ਨਾਲ ਹੀ 296 ਜਿਹੜੇ ਨੇ ਪ੍ਰਾਇਮਰੀ ਹੈਲਥ ਸੈਂਟਰ ਨੇ, ਜਿਹਨਾਂ ਨੂੰ ਮੁਹੱਲਾ ਕਲੀਨਿਕਾਂ ਦੇ ਰੂਪ 'ਚ ਇਹਨਾਂ ਨੇ ਤਬਦੀਲ ਕਰ ਦਿੱਤਾ ਸੀ, ਉਹਨਾਂ ਨੂੰ ਵੀ ਹੁਣ ਪੰਜਾਬ ਸਰਕਾਰ ਜਿਹੜੀ ਆ ਉਹ ਪੁਰਾਣਾ ਰੂਪ ਜਿਹੜਾ ਦੇ ਰਹੀ ਆ, ਉਹਨਾਂ ਤੋਂ ਵੀ ਬੋਰਡ ਲਾਹ ਰਹੀ ਹੈ। ਤੇ ਜੇਕਰ ਇੰਨਾ ਕੁਝ ਤੁਸੀਂ ਔਰ ਇਸ ਤੋਂ ਇਲਾਵਾ 2899 ਹੋਰ ਇਹੋ ਜਿਹੇ ਕੇਂਦਰ ਨੇ ਜਿਹੜੇ ਪੰਜਾਬ ਦੇ ਵਿੱਚ ਕੇਂਦਰ ਸਰਕਾਰ ਦੀ ਸਹਾਇਤਾ ਨਾਲ ਚੱਲ ਰਹੇ, ਉਹਨਾਂ ਨੂੰ ਵੀ ਪੁਰਾਣਾ ਰੂਪ ਜਿਹੜਾ ਦਿੱਤਾ ਜਾ ਰਿਹਾ। ਹੁਣ ਸੁਖਵਿੰਦਰ ਜੀ, ਜੇਕਰ ਇੰਨਾ ਕੁਝ ਕਰਨ ਤੋਂ ਬਾਅਦ ਤੁਸੀਂ ਇਹਨਾਂ 2.5 ਜਾਂ 3 ਸਾਲ ਇੱਕ ਜਿੱਦ ਦੇ ਵਿੱਚ ਸਰਕਾਰ ਦਾ ਨੁਕਸਾਨ ਕਰ ਲਿਆ ਜਾਂ ਪੰਜਾਬ ਦੇ ਲੋਕਾਂ ਦਾ ਨੁਕਸਾਨ ਕਰ ਲਿਆ, ਤਾਂ ਫਿਰ ਇਸ ਦਾ ਜ਼ਿੰਮੇਵਾਰ ਕੌਣ ਆ? ਤਾਂ ਇਸ ਤੋਂ ਚੰਗੀ ਗੱਲ ਇਹ ਸੀ ਕਿ ਜਦੋਂ ਕੇਂਦਰ ਸਰਕਾਰ ਦੇ ਤੁਹਾਨੂੰ ਫੰਡ ਰੁਕੇ ਤਾਂ ਕੇਂਦਰ ਸਰਕਾਰ ਦਾ ਟਕਰਾਅ ਦੀ ਬਜਾਏ ਉਦੋਂ ਹੀ ਇਸ ਮਸਲੇ ਦਾ ਜਿਹੜਾ ਹੱਲ ਜਿਹੜਾ ਕੱਢ ਲਿਆ ਜਾਂਦਾ, ਤਾਂ ਜੋ ਹੁਣ ਇੰਨਾ ਚਿਰ ਲੋਕਾਂ ਨੂੰ ਸਫ਼ਰ ਜਿਹੜਾ ਨਾ ਕਰਨਾ ਪੈਂਦਾ। ਤੇ ਦੂਜੇ ਪਾਸੇ ਮੁਹੱਲਾ ਕਲੀਨਿਕ ਸੁਖਵਿੰਦਰ ਜੀ ਹਮੇਸ਼ਾ ਚਰਚਾ ਦਾ ਵਿਸ਼ਾ ਬਣਦੇ ਰਹੇ ਨੇ, ਚਰਚਾ ਦਾ ਵਿਸ਼ਾ ਬਣੇ ਰਹੇ ਨੇ, ਕਿਉਂਕਿ ਜਿਸ ਤਰੀਕੇ ਨਾਲ ਗਲਤ ਐਂਟਰੀਆਂ ਪਾ ਪਾ ਕੇ ਡਾਕਟਰ ਜਿਹੜਾ ਪੈਰਾਮੈਡੀਕਲ ਸਟਾਫ ਸੀ ਤੋਂ ਤਨਖਾਹਾਂ ਲੈਂਦਾ ਰਿਹਾ, ਉਹ ਸਾਰਿਆਂ ਦੇ ਸਾਹਮਣੇ ਇੱਕ ਕਈ ਵਾਰੀ ਆਪਾਂ ਉਹਦੇ ਉੱਤੇ ਪ੍ਰੋਗਰਾਮ ਕੀਤਾ। ਮੁਹੱਲਾ ਕਲੀਨਿਕਾਂ ਕੇਵਲ ਤੇ ਕੇਵਲ Aam Aadmi Party ਦੀ ਆਪਣੀ ਜਿੱਦ ਸੀ, ਤਾਂ ਉਸ ਜਿੱਦ ਚੋਂ ਨਿਕਲਿਆ ਕੁਝ ਨਹੀਂ, ਬਲਕਿ ਪੰਜਾਬ ਦਾ ਨੁਕਸਾਨ ਹੋਇਆ, ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋਇਆ। ਪੰਜਾਬ Bhagwant Maan ਇਹ ਕਹਿੰਦੇ ਰਹੇ ਕਿ ਅਸੀਂ ਸਿਹਤ ਸੇਵਾਵਾਂ ਬੜੀਆਂ ਬਿਹਤਰ ਦਿੱਤੀਆਂ ਨੇ, ਬੈਟਰ ਦਿੱਤੀਆਂ ਨੇ, ਪਰ ਕਿਹੋ ਜਿਹੀਆਂ ਬੈਟਰ ਮਿਲੀਆਂ ਨੇ ਉਹ ਸਾਰਿਆਂ ਦੇ ਸਾਹਮਣੇ ਆ। ਤਾਂ ਉਹ ਮੁਹੱਲਾ ਕਲੀਨਿਕ, ਉਹ ਪ੍ਰੋਜੈਕਟ ਜਿਹੜਾ Aam Aadmi Party ਦਾ ਡ੍ਰੀਮ ਪ੍ਰੋਜੈਕਟ ਸੀ, ਉਹ ਹੁਣ ਧੂੰਆਂਧਾਰ ਠੁੱਸ ਹੋ ਗਿਆ ਸਿਰਫ ਤੇ ਸਿਰਫ Aam Aadmi Party ਦੀ ਆਪਸੀ ਜਿੱਤ ਕਾਰਨ। ਜੇ ਵਾਕਿਆ ਹੀ ਕੇਂਦਰ ਸਰਕਾਰ ਦੇ ਪੈਸੇ ਠੀਕ ਸਮੇਂ ਠੀਕ ਆਧਾਰ ਤੇ ਖਰਚੇ ਜਾਂਦੇ ਤਾਂ ਸ਼ਾਇਦ ਪੰਜਾਬ ਦੇ ਲੋਕਾਂ ਨੂੰ ਇੰਨਾ ਸਫ਼ਰ ਜਿਹੜਾ ਉਹ ਨਾ ਕਰਨਾ ਪੈਂਦਾ। ਸੋ ਸਰਕਾਰ ਨੂੰ ਚਾਹੀਦਾ ਕਿ ਭਵਿੱਖ ਵਿੱਚ ਅਜਿਹੀਆਂ ਯੋਜਨਾਵਾਂ ਬਣਾਉਣ ਜਿਹੜੀਆਂ ਕੇਂਦਰ ਸਰਕਾਰ ਨਾਲ ਟਕਰਾਅ ਦੇ ਰੂਪ ਦੇ ਵਿੱਚ ਨਾ ਹੋਣ, ਬਲਕਿ ਰਾਜ ਦੇ ਭਲਾਈ ਦੇ ਰੂਪ ਦੇ ਵਿੱਚ ਵਿਕਸਿਤ ਹੋਣ, ਤਾਂ ਜੋ ਲੋਕ ਜਿਹੜੇ ਨੇ ਉਸ ਦਾ ਫਾਇਦਾ ਜਿਹੜਾ ਉਠਾ ਸਕਣ। ਕੇਂਦਰ ਸਰਕਾਰ ਨੇ ਤਾਂ ਇੱਕ ਵਾਰੀ ਪੰਜਾਬ ਸਰਕਾਰ ਨੂੰ ਤਕੜਾ ਝਟਕਾ ਜ਼ਰੂਰ ਦਿੱਤਾ ਜੇ, ਝਟਕਾ ਖਾਸ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ Bhagwant Maan ਹੁਣਾਂ ਨੂੰ। ਜੀ
ਬਿਲਕੁਲ ਬਿਲਕੁਲ। ਚਲੋ ਉਧਰ ਅਣਖੀ ਸਾਹਿਬ, ਜਿਹੜੀ ਭਰਤੀ ਸ਼ੁਰੂ ਕੀਤੀ ਗਈ ਹੈ, 20 ਜਨਵਰੀ ਨੂੰ ਭਰਤੀ ਸ਼ੁਰੂ ਕਰ ਦਿੱਤੀ ਗਈ ਹੈ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਧੜੇ ਦੇ ਵੱਲੋਂ, ਤਾਂ ਜਿਹੜਾ ਬਾਗੀ ਧੜਾ ਉਹ ਹਲੇ ਵੀ ਕੁਰਲਾਉਂਦਾ ਫਿਰਦਾ ਕਿ ਭਾਈ ਜਥੇਦਾਰ ਸਾਹਿਬ ਦੇ ਫੈਸਲੇ ਜਿਹੜੇ ਆ ਉਹ ਇਨ ਬਿਨ ਲਾਗੂ ਨਹੀਂ ਕੀਤੇ ਗਏ। ਜਥੇਦਾਰ ਸਾਹਿਬ ਵੀ ਆਪਣੇ ਨਿੱਕੇ ਨਿੱਕੇ ਬਿਆਨਾਂ ਜਿਹਾਂ ਦੇ ਨਾਲ ਚਰਚਾ 'ਚ ਰਹੇ ਕਿ ਨਹੀਂ ਭਾਈ ਇਨ ਬਿਨ ਫੈਸਲੇ ਲਾਗੂ ਹੋਣੇ ਚਾਹੀਦੇ ਆ, ਇੱਦਾਂ ਜੀ ਉੱਦਾਂ ਜੀ। ਹੁਣ ਭਰਤੀ ਤਾਂ ਸ਼ੁਰੂ ਹੋਈ ਨੂੰ 2-3 ਦਿਨ ਹੋ ਗਏ ਆ ਔਰ ਦੂਜੇ ਪਾਸੇ ਇਹ ਵੀ ਖਬਰਾਂ ਲੱਗ ਰਹੀਆਂ ਨੇ ਕਿ ਭਰਤੀ 'ਚ ਉਤਸ਼ਾਹ ਹੀ ਬੜਾ ਜਿਹੜਾ ਮਿਲ ਰਿਹਾ ਅਕਾਲੀ ਦਲ ਨੂੰ। ਔਰ ਨਾਲ ਹੀ ਨਾਲ ਜੇ ਅਣਖੀ ਸਾਹਿਬ ਗੱਲ ਕਰੀਏ ਕਿ ਵਡਾਲਾ ਸਾਹਿਬ ਦਾ ਇੱਕ ਬਿਆਨ ਲੱਗਿਆ ਇੱਕ ਨਿੱਜੀ ਅਦਾਰੇ ਦੇ ਵਿੱਚ, ਉਹਦੇ ਵਿੱਚ ਇਹ ਦਾਅਵਾ ਕੀਤਾ ਗਿਆ ਕਿ ਜਥੇਦਾਰ ਅਕਾਲ ਤਖਤ ਸਾਹਿਬ ਔਰ ਹਰਜਿੰਦਰ ਸਿੰਘ ਧਾਮੀ ਜੀ ਦੇ ਕਿ ਵਿਸ਼ਵਾਸ ਨਹੀਂਗਾ ਕਿ ਹਰਜਿੰਦਰ ਧਾਮੀ ਇਹੋ ਜਿਹਾ ਬਿਆਨ ਦੇ ਸਕਦੇ ਆ। ਜਥੇਦਾਰ ਸਾਹਿਬ ਔਰ ਧਾਮੀ ਸਾਹਿਬ ਦੇ ਹਵਾਲੇ ਤੋਂ ਬਿਆਨ ਲਾਇਆ ਗਿਆ ਕਿ ਭਾਈ ਪੰਥ ਇਹੋ ਜਿਹੀ ਭਰਤੀ ਨੂੰ ਸਵੀਕਾਰ ਜਿਹੜਾ ਉਹ ਨਹੀਂ ਕਰੇਗਾ। ਪਰ ਇਹ ਵੀ ਹੈ ਕਿ ਧਾਮੀ ਸਾਹਿਬ ਉੱਥੇ ਜਿਹੜਾ ਕਾਨਫਰੰਸ ਸੀਗੀ ਮਾਘੀ ਦੇ ਮੇਲੇ ਦੇ ਦੌਰਾਨ ਕਾਨਫਰੰਸ ਸੀਗੀ ਅਕਾਲੀ ਦਲ ਦੀ, ਉੱਥੇ ਵੀ ਪਹੁੰਚੇ ਨਹੀਂ ਸੀ ਤੇ ਹੋ ਸਕਦਾ ਕਿ ਦੇਤਾ ਹੋਵੇ, ਪਰ ਲੱਗਿਆ ਦੋਨਾਂ ਦੇ ਹਵਾਲੇ ਤੋਂ ਆ, ਪਰ ਲਵਾਇਆ ਵਡਾਲਾ ਸਾਹਿਬ ਨੇ ਆ ਕਿ ਜਥੇਦਾਰ ਔਰ ਧਾਮੀ ਸਾਹਿਬ ਦੇ ਵੱਲੋਂ ਕਹੀ ਗਈ ਕਿ ਪੰਥ ਇਹੋ ਜਿਹੀ ਭਰਤੀ ਨੂੰ ਸਵੀਕਾਰ ਨਹੀਂ ਕਰੇਗਾ। ਮੈਂ ਹੈਰਾਨ ਆ ਜਥੇਦਾਰ ਸਾਹਿਬ ਦੇ ਇਹੋ ਜਿਹੇ ਬਿਆਨਾਂ ਤੇ, ਤਲਬ ਕਰਕੇ ਸਾਦੇ ਕਿਉਂ ਨਹੀਂ ਕਿ ਭਾਈ ਮੈਂ ਤੁਹਾਨੂੰ ਕਿਹਾ ਸੀ ਕਿ 7 ਮੈਂਬਰੀ ਕਮੇਟੀ ਕਰੂਗੀ, ਤੁਸੀਂ ਇਸ ਤਰੀਕੇ ਨਾਲ ਕਿਵੇਂ ਕਰੀ ਜਾ ਰਹੇ ਹੈਗੇ ਹੋ? ਸਖਤ ਹੋਣਾ ਚਾਹੀਦਾ ਜਥੇਦਾਰ ਸਾਹਿਬ ਨੂੰ। ਜਾਂ ਜਥੇਦਾਰ ਰਘਬੀਰ ਸਿੰਘ ਜਿਹੜੇ ਉਹ ਪਹਿਲਾਂ ਵੀ ਸਖਤ ਨਹੀਂ ਸੀ ਤੇ ਗਿਆਨੀ ਹਰਪ੍ਰੀਤ ਸਖਤੀ ਦੇ ਨਾਲ ਹੀ ਫੈਸਲੇ ਜਿਹੜੇ ਕਰਵਾ ਗਏ ਸੀਗੇ, ਤਾਂ ਜਥੇਦਾਰ ਸਾਹਿਬ ਉਨੀ ਜੁਰਤ ਨਹੀਂ ਦਿਖਾ ਪਾ ਰਹੇ। ਤਾਂ ਕਿਵੇਂ ਦੇਖਦੇ ਇਸ ਚੀਜ਼ ਨੂੰ, ਜਥੇਦਾਰ ਸਾਹਿਬ ਇੰਨੇ ਨਰਮ ਕਿਉਂ ਪਏ ਹੋਏ ਆ?
ਸੁਖਵਿੰਦਰ ਜੀ, ਜੋ 2 ਦਸੰਬਰ ਦੇ ਜਿਹੜੇ ਫੈਸਲੇ ਸੀ ਉਹ ਕੇਵਲ ਤੇ ਕੇਵਲ ਫੈਸਲੇ ਇਸ ਕਰਕੇ ਲਏ ਗਏ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਹੁਣੀ ਤਗੜਾ ਸਟੈਂਡ ਲੈਣ ਦੇ ਸਮਰੱਥ ਉਦੋਂ ਦਿਖਾਈ ਦਿੱਤੇ, ਤੇ ਉਸ ਤੋਂ ਮਗਰੋਂ ਜੇਕਰ ਹੁਣ giani raghbir singh ਕੋਈ ਫੈਸਲਾ ਨਹੀਂ ਕਰਨਾ ਲੈ ਰਹੇ ਤੇ ਇਸ ਦਾ ਕਾਰਨ ਇਹੋ ਹੀ ਆ ਕਿ ਜਿਸ ਤਰੀਕੇ ਨਾਲ 2 ਦਸੰਬਰ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰਕੁਸ਼ੀ ਕੀਤੀ ਗਈ, ਸ਼ਾਇਦ ਉਹ ਤੋਂ ਜਥੇਦਾਰ ਸਾਹਿਬ ਡਰ ਕੇ ਨਹੀਂ। ਆਪਣੇ ਆਪ ਨੂੰ ਅਕਾਲੀ ਫੂਲਾ ਸਿੰਘ ਦਾ ਇਤਿਹਾਸ ਦੁਹਰਾਉਣ ਵਾਲੇ ਜਥੇਦਾਰ ਜੇਕਰ ਇਹ ਬਿਆਨ ਆਪਣੇ ਪੱਧਰ ਤੇ ਨਾ ਦੇ ਕੇ ਕੇਵਲ ਵਡਾਲਾ ਸਾਹਿਬ ਦੇ ਮੂੰਹੋਂ ਜਾਂ ਵਡਾਲਾ ਸਾਹਿਬ ਉਹਨਾਂ ਦਾ ਆਪਣੇ ਪੱਧਰ ਤੇ ਬਿਆਨ ਦਿੰਦੇ ਆ, ਤਾਂ ਫਿਰ ਜਥੇਦਾਰ ਅਕਾਲ ਤਖਤ ਦੀ ਫਿਰ ਪਾਵਰ ਕਿੱਥੇ ਗਈ? ਫਿਰ ਅਕਾਲੀ ਫੂਲਾ ਸਿੰਘ ਵਰਗਾ ਇਤਿਹਾਸ ਸਿਰਜਣ ਦੀ ਸਥਿਤੀ ਕਿੱਥੇ ਗਈ? ਹੁਣ ਵਡਾਲਾ ਸਾਹਿਬ ਇਹ ਗੱਲ ਕਹਿ ਰਹੇ ਕਿ ਪੰਥ ਇਸ ਜਿਸ ਤਰੀਕੇ ਨਾਲ ਉਹਨਾਂ ਦੇ ਬਕੌਲ ਧਾਮੀ ਸਾਹਿਬ ਤੇ ਦੂਜੇ ਬੰਨੇ ਐਡਵੋਕੇਟ ਆਪਣੇ giani raghbir singh ਹੁਣੀ ਕਿ ਇਹ ਉਹਨਾਂ ਨੇ ਇਹ ਗੱਲ ਕਹੀ ਕਿ ਪੰਥ ਇਸ ਭਰਤੀ ਨੂੰ ਮਨਜ਼ੂਰ ਜਿਹੜਾ ਨਹੀਂ ਕਰੇਗਾ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਭ ਕਲਾ ਸਮਰੱਥ ਨੇ, ਤਲਬ ਕਰ ਸਕਦੇ ਆ ਕਿ ਹਾਂ ਵੀ ਮੇਰੇ ਹੁਕਮਾਂ ਦੀ ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਅਵਹੇਲਣਾ ਕਿਉਂ ਕੀਤੀ ਗਈ? ਤਾਂ ਇਸ ਮੁੱਦੇ ਤੇ ਉਹ ਸਖਤ ਫੈਸਲਾ ਲੈ ਸਕਦੇ ਆ, ਉਹ ਸੱਦ ਸਕਦੇ ਆ, ਦਲਜੀਤ ਸਿੰਘ ਚੀਮੇ ਨੂੰ ਕਾਲ ਕਰ ਸਕਦੇ ਆ, ਦੂਜੇ ਬੰਨੇ ਗੁਲਜ਼ਾਰ ਸਿੰਘ ਰਣੀਕੇ ਨੂੰ ਸੱਦ ਸਕਦੇ ਆ, ਪਰ ਨਹੀਂ, ਕੇਵਲ ਤੇ ਕੇਵਲ ਬਿਆਨਬਾਜ਼ੀ ਹੀ ਕਰਕੇ ਕੰਮ ਜਿਹੜਾ ਸਾਰਿਆ। ਤੇ ਸਿੱਧੂ ਜੀ, ਜੇਕਰ ਫਿਰ ਬਿਆਨਬਾਜ਼ੀ ਦੇ ਨਾਲ ਕੰਮ ਸਾਰਿਆ ਜਾਂਦਾ ਤੇ ਫਿਰ ਜਥੇਦਾਰ ਦੀ ਭੂਮਿਕਾ ਤੇ ਸਵਾਲ ਉੱਠਣਗੇ। ਅਸੀਂ ਤਾਂ 2 ਦਿਨ ਪਹਿਲਾਂ ਪ੍ਰੋਗਰਾਮ ਕੀਤਾ ਸੀ ਕਿ ਪੰਥ ਹੁਣ ਤਾਂ ਜਥੇਦਾਰਾਂ ਦੇ ਖਿਲਾਫ ਹੋ ਗਿਆ ਕਿ ਜਿਸ ਤਰੀਕੇ ਨਾਲ ਅਜਨਾਲਾ ਦੇ ਵਿੱਚ giani raghbir Singh ਦੇ ਜਿਹੜੇ ਪੁਤਲੇ ਫੂਕੇ ਗਏ ਆ, ਲੋਕ ਨਾਰਾਜ਼ ਨੇ, ਪੰਥਕ ਜਥੇਬੰਦੀਆਂ ਨਾਰਾਜ਼ ਨੇ ਕਿ ਫੈਸਲਾ ਨਹੀਂ ਲੈ ਰਹੇ। ਪਰ ਜਥੇਦਾਰ ਸਾਹਿਬ ਕੇਵਲ ਤੇ ਕੇਵਲ ਬਿਆਨ ਦੇ ਕੇ ਜੇਕਰ ਕੰਮ ਸਾਰਦੇ ਹੋਣ ਤਾਂ ਫਿਰ ਸਵਾਲਾਂ ਦੇ ਘੇਰੇ ਵਿੱਚ ਆਉਣਗੇ ਆਉਣਗੇ। ਬਾਕੀ ਦੀ ਅਕਾਲੀ ਦਲ ਦੇ ਉਤਸ਼ਾਹ ਦੇਣ ਵਾਲਾ ਬਿਆਨ, ਸਿੱਧੂ ਸਾਹਿਬ ਉਹਨਾਂ ਨੇ ਤਾਂ ਉਤਸ਼ਾਹਤ ਕਹਿਣਾ ਹੀ ਕਹਿਣਾ। ਉਹ ਤਾਂ 25 ਲੱਖ ਦੀ ਗੱਲ ਕਰ ਰਹੇ ਸੀ, ਸੁਖਬੀਰ ਬਾਦਲ ਕਹਿ ਰਿਹਾ ਕਿ 50 ਲੱਖ ਹੀ ਭਰਤੀ ਕਰਨਾ। ਬਿਆਨ ਦੇਣ ਦੀ ਕਿਹੜੀ ਗੱਲ ਆ? ਅਸਲ ਫੈਸਲਾ ਤਾਂ ਸੁਖਵਿੰਦਰ ਜੀ ਚੋਣਾਂ 'ਚ ਹੋਣਾ ਹੈਗਾ ਕਿ ਚੋਣਾਂ 'ਚ ਪੰਥ ਨੇ ਕਿਸ ਨੂੰ ਮਨਜ਼ੂਰ ਕੀਤਾ ਜਾਂ ਕਿਸ ਨੂੰ ਮਨਜ਼ੂਰ ਨਹੀਂ ਕੀਤਾ। ਤਾਂ ਸ਼ਾਇਦ ਇਹੋ ਹੀ ਗੱਲ ਹੈ ਕਿ ਹੁਣ ਜਿਹੜੇ ਸੁਧਾਰ ਲਹਿਰ ਵਾਲੇ ਇੱਕ ਨਵੀਂ ਪਾਰਟੀ ਬਣਾਉਣ ਦੇ ਮੂਡ 'ਚ ਨੇ ਕਿ ਹਾਂ ਵੀ ਜੇਕਰ ਪੰਥਕ ਖਲਾਅ ਦੇ ਵਿੱਚ ਨਵੀਆਂ ਪਾਰਟੀਆਂ ਬਣ ਰਹੀਆਂ ਨੇ ਤੇ ਦੂਜੇ ਪਾਸੇ ਅਕਾਲੀ ਦਲ ਉਹਨਾਂ ਨੂੰ ਆਪਣੇ ਨਾਲ ਤੋਰਨ ਵਾਸਤੇ ਰੌਂਦ ਵਿੱਚ ਨਹੀਂ ਹੈਗਾ, ਤਾਂ ਕਿਉਂ ਨਾ ਫਿਰ ਇੱਕ ਨਵੀਂ ਪਾਰਟੀ ਆਪਾਂ ਬਣਾ ਲਈਏ, ਇੱਕ ਵੱਖਰੀ ਲਹਿਰ ਬਣਾ ਲਈਏ। ਤੇ ਜੇਕਰ ਇਹ ਇੱਕ ਵੱਖਰੀ ਪਾਰਟੀ ਬਣਾਉਂਦੇ ਤੇ ਇਹ ਵੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਹੋਊਗੀ, ਕਿਉਂਕਿ ਅਕਾਲ ਤਖਤ ਸਾਹਿਬ ਨੇ ਇਹ ਗੱਲ ਕਹੀ ਕਿ ਸਾਰੇ ਇਕੱਠੇ ਆਜੋ, ਕੋਈ ਵੱਖਰਾ ਚੁੱਲ੍ਹਾ ਨਾ ਤਾਓ। ਤਾਂ ਹੁਣ ਜੇਕਰ ਸਾਰੇ ਵੱਖਰਾ ਚੁੱਲ੍ਹਾ ਤਾ ਰਹੇ ਆ ਤਾਂ ਵੱਡੀ ਭੂਮਿਕਾ ਸੁਖਵਿੰਦਰ ਜੀ ਗਿਆਨੀ ਰਘਬੀਰ ਸਿੰਘ ਹੋਣਾਂ ਦੀ ਬਣਦੀ ਹੈ ਕਿ ਉਹ ਇਸ ਵੇਲੇ ਕੀ ਸੋਚਦੇ ਆ। ਕੇਵਲ ਅਖਬਾਰੀ ਬਿਆਨ ਦੇ ਕੇ ਉਹ ਆਪਣੀ, ਹਾਲਾਂਕਿ ਅਜੇ ਤੱਕ ਅਖਬਾਰੀ ਬਿਆਨ ਵੀ ਸਪਸ਼ਟ ਰੂਪ ਚ ਉਹਨਾਂ ਨੇ ਸਾਹਮਣੇ ਨਹੀਂ ਦਿੱਤਾ, ਕੇਵਲ ਗੁਰਪ੍ਰਤਾਪ ਸਿੰਘ ਵਡਾਲਾ ਉਹਨਾਂ ਦਾ ਬਿਆਨ ਕਹਿ ਰਿਹਾ। ਹੁਣ ਇਹ ਵੇਖਣਾ ਕਿ ਉਹ ਇਸ ਬਿਆਨ ਦਾ ਖੰਡਨ ਕਰਦੇ ਆ ਜਾਂ ਇਸ ਦੇ ਸਮਰਥਨ ਵਿੱਚ ਆਉਂਦੇ ਆ ਤੇ ਜਾਂ ਕੋਈ ਨਵਾਂ ਬਿਆਨ ਦਿੰਦੇ ਆ। ਬਾਕੀ ਗਿਆਨੀ ਰਘਬੀਰ ਸਿੰਘ ਹੋਣਾਂ ਦੀ ਜਿਹੜੀ ਸਥਿਤੀ ਆ ਸੁਖਵਿੰਦਰ ਜੀ, ਜ਼ਰੂਰ ਇਸ ਵੇਲੇ ਉਹ ਹਾਸੋਹੀਣੀ ਜਿਹੜੀ ਆ ਬਣੀ ਹੋਈ ਆ, ਸਿਰਫ ਇਸ ਕਰਕੇ ਕਿਉਂਕਿ ਕੋਈ ਤਕੜਾ ਫੈਸਲਾ ਲੈਣ ਦੇ ਸਮਰੱਥ ਨਜ਼ਰ ਨਹੀਂ ਆ ਰਹੇ ਜੀ।